ਨਿਸ਼ਾਨ ਇੱਥੇ ਪ੍ਰੈਸ ਨੇ ਜਿਹੜੀ ਉਹ ਕਹਿ ਰਿਹਾ ਵੀ ਕੋਈ ਅਰਦਾਸ ਨਹੀਂ ਹੋਈ। ਇਸ ਜ਼ਮੀਨ ਤੇ ਅਜੀਤ ਅਖਬਾਰ 'ਚ ਲੱਗੀ ਹੈ।
ਕਦੋਂ ਦੀ ਹੈ ਜੀ?
ਇਹ ਹੋ ਗਏ ਨੇ 10-15 ਦਿਨ।
ਹਾਂ, 10-15।
ਕਾਰਪੋਰੇਸ਼ਨ ਨੇ ਕਬਜ਼ਾ ਲਿਆ, ਮਗਰ ਪੁਲਿਸ ਵਾਲੇ ਵੀ ਨਜ਼ਰ ਆਉਂਦੇ ਆ, ਕਾਰਪੋਰੇਸ਼ਨ ਦੇ ਅਫਸਰ ਵੀ ਨਜ਼ਰ ਆਉਂਦੇ ਆ ਤੇ ਕਾਰਪੋਰੇਸ਼ਨ ਦੇ ਟਰੈਕਟਰ ਆ।
ਉਹ ਨਹੀਂ ਉਹਨਾਂ ਲਿਖਿਆ ਸੀ ਕੱਲ ਤੱਕ।
ਹੋ ਗਏ ਫ੍ਰੀ।
ਕੌਂਸਲਰ ਵਾਰਡ ਨੰਬਰ 80 ਸਾਡੀ ਪੈਂਦੀ ਗੁਰੂ ਕੀ ਵਡਾਲੀ ਦੀ। ਇੱਥੋਂ ਦਾ ਪਿਛਲੀ ਟਰਮ ਦਾ ਕੌਂਸਲਰ ਰਿਹਾ। ਸਾਡੇ ਪਿੰਡ ਦੇ ਵਿੱਚ ਗੁਰੂ ਕੀ ਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਤ ਪਾਤ ਦੀ ਜਿੱਥੇ ਕੋਈ ਗੱਲ ਹੋਵੇ, ਜਾਂ ਐਸਸੀ ਹੋਣ ਜਾਂ ਜਨਰਲ ਕੋਟੇ ਦੇ ਹੋਣ, ਕਦੀ ਵੀ ਮਜ਼੍ਹਬੀ ਸਿੱਖ ਜਾਂ ਜੱਟ ਸਿੱਖ, ਕਦੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਪਰ ਪਤਾ ਨਹੀਂ ਕਿਉਂ ਤਾਂ ਮਾੜੀ ਘੜੀ ਆਈ ਆ ਕਿ ਦੋ ਤਿੰਨ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਇੱਕ ਨਿਸ਼ਾਨ ਸਾਹਿਬ ਦੀ ਓਟ ਲੈ ਕੇ, ਨਿਹੰਗ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜ਼ਿਮੀਂਦਾਰ ਕਾਰਪੋਰੇਸ਼ਨ ਦੀ ਜ਼ਮੀਨ ਆ, ਜਿਹੜੀ ਪੰਚਾਇਤ ਦੇ ਵੇਲੇ ਤੋਂ ਜ਼ਿਮੀਂਦਾਰ ਵਾਹੁੰਦੇ ਆ ਰਹੇ ਆ, ਮੁੜ ਕੇ ਕਾਰਪੋਰੇਸ਼ਨ ਕੋਲ ਚਲ ਗਈ ਆ, ਕਾਰਪੋਰੇਸ਼ਨ ਨਾਲ ਕੇਸ ਵੀ ਚੱਲਣ ਡਿਆ, ਜਿਹਦੀ ਕਿ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪੈਲੀ ਵਾਹੁੰਦੇ, ਜਿਹਦੇ ਵਿੱਚ ਇਹਨਾਂ ਨਿਸ਼ਾਨ ਸਾਹਿਬ ਲਾਇਆ। ਉਹਦੀ ਇਹਨਾਂ ਦੱਸਿਆ ਵੀ ਆ ਕਿ ਸਾਡੇ ਕੋਲ 9 ਤਰੀਕ, ਕਿੰਨੀ ਤਰੀਕ ਇਹਨਾਂ ਦੱਸਿਆ ਕਿ ਅਜੇ ਤਰੀਕਾਂ ਚੱਲਣ ਡਈਆਂ ਨੇ। ਤੇ ਮੁਕੱਦਮੇ ਚੱਲਦੇ ਵਿੱਚ ਹੀ ਆਣ ਕੇ ਪੈਲੀ ਕਾਰਪੋਰੇਸ਼ਨ ਦੀ ਵਾਹੁੰਦੇ ਜੱਟ ਆ ਤੇ ਤੀਜੀ ਧਿਰ ਆਣ ਕੇ ਉੱਥੇ ਨਿਸ਼ਾਨ ਸਾਹਿਬ ਲਾਉਣ ਡਈ ਆ, ਜਿਹਦਾ ਕਿ ਆਹ ਅਕਾਲ ਤਖਤ ਦਾ ਹੁਕਮਨਾਮਾ ਸਾਡੇ ਕੋਲ ਆ। ਤਿੰਨ ਹੁਕਮਨਾਮੇ ਹੋਏ ਆ, ਜਿੱਥੇ ਕਿ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰਦਾ ਉੱਥੇ ਨਿਸ਼ਾਨ ਸਾਹਿਬ ਨਹੀਂ ਲਾ ਸਕਦਾ, ਉੱਤੇ ਪਰਚਾ ਬਣਦਾ। ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ, ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ, ਅਸੀਂ ਕਮਿਸ਼ਨਰ ਸਾਹਿਬ ਕੋਲ ਵੀ ਗਏ ਆ, ਉਦੋਂ ਇਹਨਾਂ ਬੰਦਿਆਂ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਉੱਥੇ ਨਹੀਂ ਤੇ ਉੱਥੇ ਨਿਸ਼ਾਨ ਸਾਹਿਬ ਦਾ ਝੰਡਾ ਲਾਇਆ? ਇਹ ਕਿਉਂ ਲਾਇਆ? ਇਹਨਾਂ ਬੇਅਦਬੀ ਸਭ ਤੋਂ ਪਹਿਲਾਂ ਇਹਨਾਂ ਕੀਤੀ ਆ, ਜਦ ਕਿ ਨਿਸ਼ਾਨ ਸਾਹਿਬ ਹਟਾਉਣ ਵਾਲਿਆਂ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ ਗੋਡੇ ਮਕਈ ਹੋਈ ਹੋਵੇ, ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਹੋਣ, ਉੱਥੇ ਆਣ ਕੇ ਇਹਨਾਂ ਨਿਸ਼ਾਨ ਸਾਹਿਬ ਲਾਇਆ, ਉਹ ਕੀ ਬੇਅਦਬੀ ਨਹੀਂ ਗੀ? ਬੇਅਦਬੀ ਮੈਂ ਕਿਹਨੂੰ ਆਂਹਦੇ ਆ? ਜਿਨ੍ਹਾਂ ਨੇ ਅਰਦਾਸ ਕਰਕੇ ਮਹਾਰਾਜ ਦਾ ਨਿਸ਼ਾਨ ਸਾਹਿਬ ਹਟਾ ਕੇ ਇੱਕ ਗੁਰਦੁਆਰਾ ਸਾਹਿਬ ਬੋੜੀ ਸਾਹਿਬ ਇਹ ਜਮ੍ਹਾਂ ਕਰਾ ਕੇ ਆਏ ਆ, ਉਹਨਾਂ ਬੰਦਿਆਂ ਤੇ ਇਹਨਾਂ ਪਰਚਾ ਕਰਤੇ ਆ। ਇੱਕ ਮੇਰਾ ਪੀਏ ਆ ਧਰਮਿੰਦਰ, ਉਹ 'ਤੇ ਪਰਚਾ ਕਰਤਾ, ਨਾ ਉਹਦਾ ਪਿੰਡ ਹੀ ਆ ਵਡਾਲੀ, ਉਹ ਬਾਬਾ ਦੀਪ ਸਿੰਘ ਕਲੋਨੀ ਰਹਿੰਦਾ, ਨਾ ਉਹਨੂੰ ਪੈਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ, ਉਹ 'ਤੇ ਨਜਾਇਜ਼ ਪਰਚਾ ਕਰਤਾ ਵੀ ਇਹ ਕੌਂਸਲਰ ਦਾ ਪੀਏ ਆ।
ਬੱਬੂ ਬਾਈ, ਲੱਗਦਾ ਕਿ ਜਾਣਬੁੱਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਕੱਲ੍ਹ ਵੀ ਕਾਫੀ ਵੱਡਾ ਭਾਸ਼ਣ ਉੱਥੇ ਜਿਹੜਾ
ਸਾਰੇ ਜਿਹੜੇ 80 ਭਰਾ ਆ, ਸਾਡੇ ਭਰਾ ਆ, ਮੈਨੂੰ ਉਹਨਾਂ ਹੀ ਵੋਟਾਂ ਪਾ ਕੇ ਕੌਂਸਲਰ ਬਣਾਇਆ, ਸਾਰਿਆਂ ਨੇ ਵੋਟਾਂ ਪਾਈਆਂ ਨੇ, ਮੈਂ ਕੌਂਸਲਰ ਬਣਿਆ, ਹਨਾ। ਜਾਤ ਪਾਤ ਦਾ ਇੱਥੇ ਕੋਈ ਕੰਮ ਨਹੀਂਗਾ, ਪਰ ਉਹ ਤਿੰਨ ਚਾਰ ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗਤ ਦੇ ਕੇ ਤੇ ਇਹਨਾਂ ਸਾਡੇ ਪਿੰਡ ਦੇ ਵਿੱਚ ਇਹਨਾਂ ਖਰਾਬੀ ਪਾਈ ਆ। ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰੂੰ ਕਿ ਸਾਡਾ ਪਿੰਡ ਬੜਾ ਵਧੀਆ ਚੱਲਦਾ, ਇਹਨੂੰ ਇਸੇ ਤਰ੍ਹਾਂ ਹੀ ਚੱਲਣ ਦਿਓ ਭਰਾਓ, ਨਾ ਇਸ ਤਰ੍ਹਾਂ ਕਰੋ। ਨੇਤਾ ਜੀ ਆ ਜਾਂ ਦੋ ਤਿੰਨ ਹੋਰ ਨੇ ਬੰਦੇ ਜਿਹੜੇ ਖਰਾਬ ਕਰ ਰਹੇ ਆ, ਉਹ ਨਾ ਇਸ ਤਰ੍ਹਾਂ ਕਰਨ। ਇੱਕ ਤੇ ਬੇਅਦਬੀ ਕਰ ਹੋ ਗਈ ਆ, ਹਨਾ, ਉਹਨਾਂ ਵੀ ਕਰਤੀ, ਇਹਨਾਂ ਵੀ ਕਰਤੀ, ਗੱਲ ਮਾੜੀ ਆ, ਇਹ ਗੱਲ ਚੰਗੀ ਨਹੀਂ ਗੀ। ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ। ਜੇ ਉਹਨਾਂ ਤੇ ਉਦੋਂ ਹੀ ਪਰਚੇ ਪ੍ਰਸ਼ਾਸਨ ਕਰ ਦਿੰਦਾ ਤੇ ਗੱਲ ਮੁੱਕ ਜਾਂਦੀ, ਇੱਥੋਂ ਤੱਕ ਗੱਲ ਆਉਣੀ ਨਹੀਂ। ਹੁਣ ਵੇਖੋ, ਹੁਣ ਪ੍ਰਸ਼ਾਸਨ ਦੀ ਕੋਲ ਹੁੰਦੇ ਹੋਇਆਂ ਕੱਲ੍ਹ ਨਿਸ਼ਾਨ ਸਾਹਿਬ ਲਾਉਣ ਲੱਗੇ ਸੀ ਤੇ ਪੁਲਿਸ ਦੀ ਮਿਹਰਬਾਨੀ ਪ੍ਰਸ਼ਾਸਨ ਦੀ, ਤੇ ਉਹਨਾਂ ਨੇ ਉਹਨਾਂ ਨੂੰ ਦਬਕਾ ਮਾਰਿਆ ਕਿ ਨਿਸ਼ਾਨ ਸਾਹਿਬ ਤੁਸੀਂ ਨਹੀਂ ਲਾਉਣੇ ਤੇ ਤੁਹਾਡੇ ਤੇ ਵੀ ਪਰਚੇ ਹੋਣਗੇ। ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲਓ, ਸਾਡੀਆਂ ਪੈਲੀਆਂ ਐ ਪ੍ਰਸ਼ਾਸਨ ਨਾਲ ਰੰਗੀਆਂ ਪਈਆਂ, ਪੁਲਿਸ ਹੀ ਪੁਲਿਸ ਤੁਰੀ ਫਿਰਦੀ, ਲੇਡੀ ਵਿਚਾਰੀਆਂ ਪੁਲਿਸ ਇੱਥੋਂ ਰਾਹ ਪੁੱਛ ਪੁੱਛ ਕੇ ਗਏ, ਉੱਥੇ ਨਾ ਕੋਈ ਰਾਹ ਨਾ ਕੋਈ ਖੇੜਾ, ਝੋਨੇ ਲੱਗੇ ਆ ਤੇ ਉੱਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੋਣ ਡਈ ਆ। ਪਰ ਇਹ ਬੰਦੇ ਨਿਸ਼ਾਨ ਸਾਹਿਬ ਚੁੱਕ ਕੇ ਲਾਉਣ ਡੇ ਆ, ਪੁਲਿਸ ਹਟਾਉਣ ਡਈ ਆ। ਸਾਡੀ ਜ਼ਿੰਮੇਵਾਰੀ ਤਾਂ ਖਤਮ ਹੋ ਗਈ ਜੇ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ, ਪ੍ਰਸ਼ਾਸਨ ਕੋਲ ਜਾਣੇ, ਪ੍ਰਸ਼ਾਸਨ ਕੋਲ ਜਾਵਾਂਗੇ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ, ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਤੇ ਪਰਚੇ ਹੋ ਸਕਦੇ, ਸਾਡਾ ਪ੍ਰੈਸ਼ਰ ਪੈ ਜਾਊਗਾ। ਪ੍ਰੈਸ਼ਰ ਤੇ ਅਸੀਂ ਤੇ ਇਹ ਕਰਨਾ ਵੀ ਪਿੰਡ ਦੇ ਵਿੱਚ ਖਰਾਬ ਨਾ ਹੋਈਏ ਆਪਾਂ, ਆਪਾਂ ਨਾ ਇਹਨੂੰ ਰੰਗ ਦਾ, ਮਜ਼੍ਹਬੀ ਸਿੱਖ ਦਾ ਜਿਹੜਾ ਉਹ ਨਾ ਰੰਗ ਚਾੜ੍ਹੀਏ ਇਹਨੂੰ। ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਹਾਂ ਤੇ ਚੰਗੀਆਂ ਹੀ ਕਰੀਏ ਤੇ ਕਿਸੇ ਤੇ ਗਲਤ ਜਿਹੜਾ ਨਾ ਕੋਈ ਕਾਰਵਾਈ ਕੀਤੀ ਜਾਵੇ। ਹਾਂ, ਜੇ ਇਹਨਾਂ ਦਾ ਪ੍ਰੈਸ਼ਰ ਪਿਆ ਤੇ ਅਸੀਂ ਵੀ ਸਿੱਖ ਯੂਨੀਅਨ, ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲੈ ਆਵਾਂਗੇ ਤੇ ਅਸੀਂ ਵੀ ਲਾ ਦਾਂਗੇ ਧਰਨੇ। ਸਾਨੂੰ ਵੀ ਬੱਸਾਂ ਰੋਕਣ ਦੀ ਇਜਾਜ਼ਤ, ਸਾਨੂੰ ਰੇਲਾਂ ਰੋਕਣ ਦੀ ਇਜਾਜ਼ਤ, ਕਿਹੜੇ ਕੰਮ ਦੀ ਨਹੀਂ ਇਜਾਜ਼ਤ। ਪਰ ਅਸੀਂ ਆਹੁੰਦੇ ਹਾਂ ਕਿ ਕਿਸੇ ਨੂੰ ਨਾ ਲਿਆਈਏ, ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਿਬੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ, ਨਾ ਕਿਸੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਧਰਮ ਹਨਾ, ਜਿਹੜੀ ਜਥੇਬੰਦੀਆਂ ਸਾਡੇ, ਉਹਨਾਂ ਨੂੰ ਨਾ ਹੀ ਖੱਜਲ ਖਰਾਬ ਕਰੀਏ। ਪਰ ਇਹਨਾਂ ਨੇ ਪਤਾ ਨਹੀਂ ਤਰਨਾ ਦਲ ਦਾ ਕਿੱਥੋਂ ਲਿਆ ਕੇ ਜਥੇਦਾਰ, ਉਹ ਆਂਹਦਾ ਵੀ ਅਸੀਂ ਤਰਨਾ ਦਲ ਵਾਲੇ ਹਾਂ, ਪਰ ਇਹਨਾਂ ਨੇ ਕਬਜ਼ੇ ਦੀ ਨੀਤ ਨਾਲ ਇਹ ਸਾਰੇ ਬੰਦੇ ਗੁਰਦੁਆਰੇ ਚੜ੍ਹ ਜਾਂਦੇ, ਅਸੀਂ ਚੜ੍ਹ ਜਾਂਦੇ, ਇਹਨਾਂ ਕਬਜ਼ੇ ਦੇ ਪਹਿਲਾਂ ਵੀ ਉੱਥੇ ਕਲੋਨੀ ਕੱਟੀ ਗਈ ਆ, ਜਿਹਦੇ ਕਿ ਉਹ ਸਾਡੇ ਕੋਲ ਗਰੀਬ ਆਦਮੀ ਬੈਠਾ ਜਿਨ੍ਹਾਂ ਨੂੰ ਅਲਾਟ ਹੋਏ ਮਕਾਨ, ਇਹਨਾਂ ਬੰਦਿਆਂ ਤਿੰਨਾਂ ਚੌਂ ਨੇ ਪਲਾਟ ਵੇਚੇ। ਅਸੀਂ ਸਬੂਤ ਕਰਾ ਦੇਣ, ਇਨਕੁਆਇਰੀ ਕਰ ਲੈਣ। ਉੱਥੇ ਇਹਨਾਂ ਤਿੰਨਾਂ ਚੋਂ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਤਿੰਨ, ਜਿਨ੍ਹਾਂ ਨੇ ਨਿਹੰਗ ਲਿਆ ਕੇ ਬਹਾਤੇ ਆ, ਇਹਨਾਂ ਤਿੰਨਾਂ ਚੋਂ ਬੰਦਿਆਂ ਨੇ ਉਹਨਾਂ ਪਲਾਟਾਂ ਤੇ ਕਬਜ਼ੇ ਕੀਤੇ, ਇਹਨਾਂ ਨੇ ਵੇਚੇ ਆ। ਤੇ ਜਿਹੜੇ ਵਿੱਚ ਬੈਠੇ ਉਹ ਵੀ ਦੱਸ ਦੇਣ ਕਿ ਕਿਹਦੇ ਕੋਲ ਲਿਆ ਸੀ। ਉਹਦੀ ਕੋਈ ਰਜਿਸਟਰੀ ਨਹੀਂ, ਕੋਈ ਲੈਣ ਨਹੀਂ ਦੇਣਾ ਨਹੀਂ। ਉਹ ਵਿਚਾਰੇ ਇੱਕ ਬੰਦਾ ਚੰਡੀਗੜ੍ਹ ਬੈਠਾ, ਜਦੋਂ ਮੈਂ ਨਵਾਂ ਨਵਾਂ ਕੌਂਸਲਰ ਬਣਿਆ, ਮੇਰੇ ਕੋਲ ਆਇਆ ਵਿਚਾਰਾ, ਹੈਂ, ਇੱਥੇ ਅਸੀਂ ਚੌਂਕੀ ਬਣਾਈ, ਮੈਂ ਉੱਥੇ ਭੇਜਿਆ, ਪਰ ਕਿੱਥੋਂ ਸੁਣਵਾਈ? ਉੱਥੇ ਬਹਿ ਜਾਂਦੇ ਜਦੋਂ ਕਬਜ਼ਾ ਕਰਕੇ, ਤੇ ਫਿਰ ਇਸ ਤਰ੍ਹਾਂ ਧਰਨੇ ਲਾਉਣ ਤੋਂ ਡਰਦੇ, ਪੁਲਿਸ ਵੀ ਕਹਿੰਦੀ ਕਿ ਹਨਾ।
ਕੋਈ ਲੱਗਦਾ ਨਹੀਂ ਹੈ ਕਿ ਪਹਿਲਾਂ ਵੀ ਇਹੋ ਜਿਹੀ ਕਈ ਗੱਲਾਂ ਸਾਹਮਣੇ ਆਈਆਂ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਲੋਕ ਜਿਹੜੇ ਨੇ ਇਹ ਗੈਰ ਕਾਨੂੰਨੀ ਕੰਮ ਕਰ ਰਹੇ?
ਉਹ ਤੇ ਤੁਹਾਨੂੰ ਪਤਾ ਤੇ ਭਾਜੀ ਸਾਨੂੰ ਪਤਾ ਹਨਾ। ਪਹਿਲਾਂ ਆਪਾਂ ਗਜਾ ਕਰਦੇ ਆ, ਜਦੋਂ ਕੋਈ ਸਕੂਲੇ ਆਪਾਂ ਜਾਂਦੇ ਨਹੀਂ, ਅਨਪੜ੍ਹ ਹੁੰਦੇ ਆ, ਫਿਰ ਅਸੀਂ ਨਿਹੰਗ ਬਣ ਜਾਂਦੇ ਚੋਲਾ ਪਾ ਕੇ, ਤੇ ਮੁੜ ਕੇ ਨਿਹੰਗ ਬਣ ਕੇ ਹਨਾ ਸਾਡੇ ਮੂੰਹੋਂ ਨਾ ਹੀ ਤੁਸੀਂ ਗੱਲਾਂ ਕਢਾਓ। ਇਹ ਸਾਰੇ ਨਿਹੰਗ ਇੱਕੋ ਜਿਹੇ ਨਹੀਂ, ਬੜੇ ਬੜੇ ਵਧੀਆ ਵੀ ਹੈਗੇ ਆ, ਬੜੇ ਬੜੇ ਵਧੀਆ ਹਨਾ ਦਲ ਚੱਲਣ ਡੇ।
ਉਹਨਾਂ ਨੇ ਬਹੁਤ ਗਲਤ ਕੰਮ ਕੀਤਾ, ਲੇਕਿਨ ਜਿਸ ਤਰ੍ਹਾਂ ਟਰੈਕਟਰ ਦੇ ਨਾਲ ਨਿਸ਼ਾਨ ਸਾਹਿਬ ਨੂੰ ਤੋੜਿਆ ਗਿਆ, ਜਿਸ ਤਰ੍ਹਾਂ ਉਹਨੂੰ ਹਿੱਟ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਉਹ ਵੀ ਗਲਤ ਸੀਗਾ ਕਿਸੇ ਨਾ ਕਿਸੇ ਜਗ੍ਹਾ ਤੇ?
ਭਾਜੀ, ਇੱਕ ਲਾਗੇ ਨਾ ਉੱਥੋਂ ਤੁਸੀਂ 100 200, ਇਹ 100 200 ਆ ਜਾਓਗੇ ਨਾ, ਉੱਥੇ ਗੁਰਦੁਆਰਾ ਸਾਹਿਬ ਆ ਚੇਤੂਵਾਣੀ ਮਹੱਲਾ ਸਾਡਾ, ਮੇਰੀ ਵਾਰਡ ਦੇ ਵਿੱਚ ਪੈਂਦਾ ਉਹ ਗੁਰਦੁਆਰਾ। ਉਹਦੀ ਤਾਂ ਅਜੇ ਤੱਕ ਉਹਦਾ ਥੜਾ ਇਹਨਾਂ ਕੋਲ ਬਣਿਆ ਨਹੀਂ ਜੀ, ਕਿੰਨਾ ਪੁਰਾਣਾ ਗੁਰਦੁਆਰਾ। ਤੇ ਇੱਥੇ ਨਾ ਇੱਕ ਮਹੀਨਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ, ਇੰਨਾ ਥੜੇ ਤੇ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋਲ ਨਹੀਂ ਟੁੱਟਾ, ਫਿਰ ਟਰੈਕਟਰ ਦਾ ਆਸਰਾ ਲੈਣਾ ਪਿਆ।
ਚਲੋ, ਉਹ ਗਲਤ ਹੋ ਗਿਆ ਕੰਮ, ਕੋਈ ਗੱਲ ਨਹੀਂ।
ਸਾਡਾ ਮਕਸਦ ਗਲਤ ਨਹੀਂ ਸੀ। ਸਾਡੀ ਭਾਵਨਾ, ਹਾਂ, ਕਾਰਵਾਈ ਗਲਤ, ਸਾਡਾ ਮਕਸਦ ਗਲਤ ਨਹੀਂ ਸੀ।
ਪਰ ਉਹ ਜੇ ਇਹਨਾਂ ਉਹ ਜੇ ਇਹਨਾਂ ਗਲਤੀ ਕੀਤੀ ਆ, ਇਹਨਾਂ ਦੇ ਪਰਚੇ ਚੌਂ ਬੰਦਿਆਂ ਦੇ ਬਾਈ ਨੇਮ ਹੋ ਗਏ ਆ, ਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਿਆ ਕੇ ਗਲਤ ਲਾਏ, ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ?
ਕਿਉਂਕਿ ਕੋਈ ਵੀ ਜਿਹੜਾ, ਕੋਈ ਵੀ ਮਸ਼ੀਨ ਨਹੀਂ ਤੋੜਨਾ।
ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਸਾਡੇ ਤੇ ਪਰਚੇ ਤੁਸੀਂ ਕੀਤੇ ਦੋ ਚੌਂ ਤੇ ਹੋਰ ਕਰ ਦਿਓ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਜੇ ਗਲਤੀ ਕੀਤੀ ਤੇ ਕਰ ਦਿਓ, ਪਰ ਜਿਨ੍ਹਾਂ ਪਹਿਲਾਂ ਸਾਡੇ ਤੋਂ ਗਲਤੀ ਕੀਤੀ, ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਉਹ ਆਂਹਦੇ ਸਾਡੇ ਤੇ ਦਬਾਅ ਪੈ ਗਿਆ। ਕਿਹਦਾ ਦਬਾਅ ਪੈ ਗਿਆ ਵੀ? ਅਸੀਂ ਵੀ ਦਬਾਅ ਪਾ ਕੇ ਵਿਖਾ ਦਾਂਗੇ, ਸਾਨੂੰ ਵੀ ਦਬਾਅ ਪਾਉਣ ਦੀ ਇਜਾਜ਼ਤ।
ਲੀਗਲ ਐਡਵਾਈਜ਼ਰੀ ਨਹੀਂ ਲਈ ਕੋਈ ਜਲਦੀ।
ਗੱਲ ਥੋੜਾ।
ਬਾਕੀ ਸਾਡੇ ਇਲਾਕੇ 'ਚ ਬਹੁਤ ਧਾਰਮਿਕ ਸਥਾਨ
ਮੈਂ ਤੇ ਇੰਨਾ ਕਹੂੰਗਾ ਸਾਰੇ ਆਪਣੇ ਭਰਾਵਾਂ ਨੂੰ, ਐਸਸੀ ਕੋਟੇ ਨੂੰ, ਸਿੱਖਾਂ ਨੂੰ, ਜੱਟਾਂ ਨੂੰ ਬੇਨਤੀ ਕਰੂੰਗਾ, ਭਾਈ ਸਾਹਿਬ ਪਿੰਡ ਦਾ ਮਾਹੌਲ ਨਾ ਖਰਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੀਏ ਜੀ।
ਇਹ ਸਥਾਨ ਗੁਰੂ ਕੀ ਵਡਾਲੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੋਇਆ ਤੇ ਬੜਾ ਪਵਿੱਤਰ ਸਥਾਨ ਹੈ। ਜਿਹੜਾ ਕੁਝ ਦਿਨ ਪਹਿਲੋਂ ਤੋਂ ਇੱਕ ਮੁੱਦਾ ਚੱਲ ਰਿਹਾ ਨਿਸ਼ਾਨ ਸਾਹਿਬ ਨੂੰ ਲਾਉਣ ਦਾ ਜਾਂ ਉਹਨੂੰ ਪੁੱਟਣ ਦਾ, ਸਾਨੂੰ ਉਸ ਬਾਰੇ ਅੱਜ ਤੁਹਾਨੂੰ ਪ੍ਰੈਸ ਨਾਲ ਗੱਲਬਾਤ ਕਰਨੀ ਪਈ ਹੈ, ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ ਆਇਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਜ਼ਮੀਨ ਹੈ ਜਿਹਦਾ ਮਸਲਾ, ਇਹ ਪਹਿਲੋਂ ਪੰਚਾਇਤ ਕੋਲ ਸੀ, ਪੰਚਾਇਤ ਕੋਲ ਬਾਅਦ 'ਚ ਕਾਰਪੋਰੇਸ਼ਨ 'ਚ ਆਈ। ਜਿਹੜੇ ਬੰਦੇ ਨੂੰ ਉਦੋਂ ਵਾਹ ਰਹੇ ਸੀ, ਉਹਨਾਂ ਦਾ ਜਿਹੜਾ ਕੇਸ ਆ ਕਾਰਪੋਰੇਸ਼ਨ ਦੇ ਨਾਲ ਚੱਲ ਰਿਹਾ। ਆਉਣ ਵਾਲੇ ਕੱਲ੍ਹ ਨੂੰ ਕਾਰਪੋਰੇਸ਼ਨ ਜਿੱਤ ਜੇ ਤੇ ਕਾਰਪੋਰੇਸ਼ਨ ਸਾਰੀ ਪੈਲੀ 15 ਕਿੱਲੇ ਜਿੰਨੀ ਲੈ ਜੇ। ਆਉਣ ਵਾਲੇ ਸਮੇਂ 'ਚ ਇਹ ਜਿੱਤ ਜਾਣ, ਸਰਕਾਰ ਇਹਨਾਂ ਨੂੰ ਕੋਈ ਪੈਸੇ ਪਾ ਦੇ, ਕੋਈ ਇਹਨਾਂ ਨੂੰ ਖਰਚ ਲਾਵੇ ਵੀ ਤੁਸੀਂ ਇੰਨੇ ਚਿਰ ਦੇ ਮਤਲਬ ਵਾਹੁਣ ਡਏ ਜੇ, ਤੇ ਇਹ ਜਿੱਤ ਜਾਣ। ਇੱਕ ਤੀਜੀ ਧਿਰ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ, ਤੀਜੀ ਧਿਰ ਦਾ ਕੋਈ ਮੈਟਰ ਨਹੀਂ ਬਣਦਾ। ਵੇਖੋ, ਗੁਰੂ ਗ੍ਰੰਥ ਸਾਹਿਬ ਕਿਸੇ ਨੇ ਘਰ ਬਣਾਉਣਾ ਹੋਵੇ, ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ, ਕਿਹੜਾ ਬੰਦੇ ਨੇ ਕਲੋਨੀ ਕੱਟੀ ਆ, ਕਿਹੜੀ ਮਾਲਕੀ ਆ, ਕਿਹਦੀ ਗਰਦੌਰੀ ਆ, ਕਿਹਦੇ ਨਾਂ ਤੇ ਜਮ੍ਹਾਂਬੰਦੀ ਆ। ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ, ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਦੇਣਾ, ਆਪਾਂ ਇੰਨੇ ਨੀਵੇਂ ਪੱਧਰ ਤੇ ਆ ਗਏ ਆ। ਇਹ ਸਾਡੇ ਤੋਂ ਪਹਿਲੋਂ ਇਹਨਾਂ ਨੇ ਜਦੋਂ ਰਾਤ 11 ਵਜੇ ਇਹ ਨਿਸ਼ਾਨ ਸਾਹਿਬ ਲਾਇਆ, ਇਹ ਭਾਜੀ ਹੁਣੀ ਸਵੇਰੇ ਮੇਰੇ ਕੋਲ ਆਏ 5-10 ਬੰਦੇ ਵੀ ਆਹ ਗੱਲ ਹੋ ਗਈ ਹੈ। ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਕੋਈ ਠੰਡੇ ਸੁਭਾਅ ਨਾਲ ਗੱਲ ਕਰਨੀ ਆ, ਇਹ ਬੜਾ ਵੱਡਾ ਸਥਾਨ ਹੈ ਜਿੱਥੇ ਰਹਿ ਰਹੇ ਆ, ਤੇ ਇੱਥੇ ਅੱਜ ਦਾ ਇਹ ਵੀ ਇਤਿਹਾਸ ਹੈ ਅੱਜ ਤੱਕ ਦਾ ਵੀ ਕਿੰਨੀਆਂ ਇਲੈਕਸ਼ਨਾਂ ਹੋਈਆਂ। ਅਸੀਂ ਸਾਰੇ ਹੁਣ ਕਾਂਗਰਸੀ ਵੀ ਆ, ਅਕਾਲੀ ਵੀ ਬੈਠੇ ਆ, ਆਪ ਵਾਲੇ ਬੈਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ। ਕਦੀ ਵੀ ਵਡਾਲੀ ਗੁਰੂ ਦੇ ਵਿੱਚ ਅੱਜ ਤੱਕ ਸ਼ਿਕਾਇਤ ਨਹੀਂ ਗਈ ਹੋਊ ਵੀ ਇੱਥੇ ਬੂਥ ਤੇ ਝਗੜਾ ਆ ਜਾਂ ਕੋਈ ਗੱਲਬਾਤ ਹੋਈ ਆ। ਇੰਨਾ ਪੀਸਫੁੱਲ ਹਰ ਵਾਰੀ ਇਲੈਕਸ਼ਨ ਹੁੰਦੀ ਰਹੀ ਆ ਤੇ ਕਦੀ ਵੀ ਨਹੀਂ। ਫਿਰ ਇਹ ਸਾਡੇ ਭਰਾ ਨੇ, ਅਸੀਂ ਹਰ ਇਹਨਾਂ ਦੀ ਖੁਸ਼ੀ ਤੇ ਗਮੀ ਤੇ ਇਹ ਸਾਡੇ ਨਾਲ ਆਉਂਦੇ ਆ, ਅਸੀਂ ਇਹਨਾਂ ਨਾਲ ਜਾਂਦੇ ਆ। ਇਹਨਾਂ ਕੋਈ ਉਗਰਾਹੀ ਹੋਵੇ, ਅਸੀਂ ਲੈਣੀ ਹੋਵੇ, ਤੁਸੀਂ ਦੇਣੀ ਹੋਵੇ, ਅਸੀਂ ਇਹਨਾਂ ਨੂੰ ਜਦੋਂ ਇਹ ਗੱਲ ਚੱਲੀ, ਮੈਨੂੰ ਇਹਨਾਂ ਕਿਹਾ, ਮੈਂ ਕਿਹਾ ਵੀ ਆਪਾਂ ਠੰਡੇ ਹੋਏ, ਆਪਾਂ ਗਲਤ ਕੰਮ ਨਹੀਂ ਕਰਨਾ। ਮੈਂ ਉਹਨਾਂ ਨੂੰ ਸੱਦਿਆ, ਆਪਾਂ ਤਿੰਨ ਚਾਰ ਮੀਟਿੰਗਾਂ ਕੀਤੀਆਂ। ਇੱਕ ਮੀਟਿੰਗ ਮੈਂ ਛਾੜਾ ਸਾਹਿਬ ਗੁਰਦੁਆਰੇ ਕੀਤੀ, ਮਤਲਬ ਕਾਫੀ ਸਾਡੇ ਬੰਦੇ ਸੀ, ਉਹਨਾਂ ਨੂੰ ਸੱਦਿਆ ਵੀ ਆਪਾਂ ਇੱਦਾਂ ਨਾ ਕਰੀਏ, ਜੇ ਤੁਸੀਂ ਗੁਰਦੁਆਰਾ ਬਣਾਉਣਾ, ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਤੁਸੀਂ ਕੋਈ ਪਲਾਟ ਲਓ, ਸਾਰਾ ਪਿੰਡ ਤੁਹਾਡੇ ਨਾਲ ਉਗਰਾਹੀ ਕਰਕੇ ਜਿੰਨੀ ਉਗਰਾਹੀ ਕਹੋਗੇ ਦੇਵਾਂਗੇ। ਮਤਲਬ ਅੱਜ ਆਪਾਂ ਗੁਰਦੁਆਰਾ ਬਣਾ ਦਿੰਦੇ ਹਾਂ ਜੀ ਕਾਰਪੋਰੇਸ਼ਨ ਦੀ ਜਗ੍ਹਾ 'ਚ, ਜਾਂ ਜਿਹੜੇ ਜ਼ਿਮੀਂਦਾਰ ਵਾਹ ਰਹੇ ਆ, 2-3 ਸਾਲ ਨੂੰ ਉਹਨੂੰ ਉਹ ਕੇਸ ਜਿੱਤ ਜਾਂਦੇ ਆ ਕਾਰਪੋਰੇਸ਼ਨ, ਤੇ ਉਹਦਾ ਕੀ ਬਣੇਗਾ ਜੀ? ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਬੇਅਦਬੀ ਹੋਈ ਜੀ, ਗੁਰਦੁਆਰਾ ਢਾਹ ਦਿੱਤਾ ਗਿਆ। ਆਪਾਂ ਪਹਿਲੋਂ ਕਿਉਂ ਕਰ ਰਹੇ ਹਾਂ ਜੀ?
ਜਿਹੜੀ ਨਿਸ਼ਾਨ ਸਾਹਿਬ ਦੇ ਵਿੱਚ ਇਹ ਕਹਿ ਰਿਹਾ ਵੀ ਕੁਛ ਨਹੀਂ ਹੋਇਆ, ਉਹਦੇ ਵਿੱਚ ਤੁਹਾਨੂੰ ਮੈਂ ਹੁਣੇ ਫੋਟੋ ਵੀ ਦਿਖਾਈ ਆ ਵੀ ਬਕਾਇਦਾ ਅਰਦਾਸ ਹੋਈ ਆ। ਅਰਦਾਸ ਹੋਣ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ, ਠੀਕ ਹੈ, ਸਾਡੇ ਸਿਆਣੇ ਬੰਦਿਆਂ ਨੇ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਮੁੰਡੇ ਸੀ ਉਹ, ਜਦੋਂ ਨਾ ਟੁੱਟਾ ਤੇ ਉਹਨਾਂ ਟਰੈਕਟਰ ਦੀ ਵਰਤੋਂ ਕੀਤੀ ਆ। ਉਹ ਸਾਰੇ ਲੋਕਾਂ ਮਹਿਸੂਸ ਕੀਤਾ, ਅਸੀਂ ਵੀ ਕਰਦੇ ਹਾਂ ਵੀ ਟਰੈਕਟਰ ਨਾਲ ਅਸੀਂ ਹੋਰ ਟਾਈਮ ਲੱਗ ਜਾਂਦਾ ਉਹਨੂੰ ਤੋੜਦੇ।
ਜੀ ਵਡਾਲੀ ਸਾਹਿਬ, ਇਹ ਮੰਨਦੇ ਜੀ ਵੀ ਗਲਤੀ ਕਿਤੇ ਨਾ ਕਿਤੇ ਹੋਈ ਹੈ, ਜਿਹੜੀ ਹੈ ਬੇਅਦਬੀ ਕਿਤੇ ਨਾ ਕਿਤੇ ਜਿਹੜੀ ਹੋਈ ਹੈ ਨਿਸ਼ਾਨ ਸਾਹਿਬ ਦੀ?
ਮੈਂ ਨਾ ਅਸੀਂ ਮੰਨਦੇ ਹਾਂ, ਪਰ ਵੇਖੋ, ਜਿਨ੍ਹਾਂ ਨੇ ਨਿਸ਼ਾਨ ਸਾਹਿਬ ਕਾਰਪੋਰੇਸ਼ਨ ਦੀ ਜਾਂ ਪੰਚਾਇਤ ਦੀ ਜਗ੍ਹਾ 'ਚ ਲਾਤਾ, ਉਹਨਾਂ ਵੀ ਤਾਂ ਗਲਤੀ ਕੀਤੀ ਹੈ। ਆਪਾਂ ਗੁਰੂ ਘਰ ਬਣਾਉਣਾ, ਮੰਦਿਰ ਬਣਾਉਣਾ, ਮਸਜਿਦ ਬਣਾਉਣੀ ਆ, ਇਦਾਂ ਦੀ ਜਗ੍ਹਾ ਥੋੜ੍ਹੀ ਬਣਾਵਾਂਗੇ ਆਪਾਂ।
ਸਾਡਾ ਢੰਗ ਗਲਤ ਹੋ ਸਕਦਾ, ਮਕਸਦ ਨਹੀਂ ਗਲਤ।
ਫਿਰ ਇੱਕ ਮਿੰਟ ਜੀ। ਫਿਰ ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਸਾਰੇ ਬੰਦੇ ਮੈਨੂੰ ਆਖਣ ਵੀ ਤੂੰ ਬੜਾ ਲੰਮਾ ਲੈ ਗਿਆ, ਬੜਾ ਲੰਮਾ ਟਾਈਮ ਕਰਤਾ। ਮੈਂ ਕਿਹਾ ਤੁਸੀਂ ਸ਼ਾਂਤੀ ਰੱਖੋ। ਫਿਰ ਅਸੀਂ ਹਲਕੇ ਦੇ ਐਮਐਲਏ ਕੋਲ ਗਏ, ਉਹਨੂੰ ਟਾਈਮ ਦਿੱਤਾ, ਉਹਨੇ ਸਾਨੂੰ ਸੱਦਿਆ। ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਲੈਟਰਾਂ ਦਿੱਤੀਆਂ, ਆਪਣਾ ਹੋਰ ਸਾਰਿਆਂ ਨੂੰ ਲੈਟਰਾਂ ਦਿੱਤੀਆਂ ਇਹਨਾਂ ਨੇ। ਐਮਐਲਏ ਨੇ ਵੀ ਬਹਿ ਕੇ ਕਿਹਾ ਵੀ ਤੁਸੀਂ ਇੱਦਾਂ ਨਾ ਕਬਜ਼ਾ ਮਤਲਬ ਬਣਾਓ, ਨਾ ਜਗ੍ਹਾ ਕਰੋ, ਤੁਹਾਡਾ ਕੋਈ ਹੋਰ ਇੰਤਜ਼ਾਮ ਕਰ ਦਿੰਦੇ ਆ, ਪਰ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਮੰਨਿਆ।
ਮਨਸ਼ਾ ਕੀ ਲੱਗਦੀ ਹੈ ਜੀ? ਨਿਸ਼ਾਨ ਸਾਹਿਬ ਵਾਰ-ਵਾਰ ਫਿਰ ਜਿਵੇਂ ਪਹਿਲਾਂ ਵੀ ਲਾਇਆ, ਹੁਣ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਵੀ ਦੇਖਿਆ ਜਾ ਰਿਹਾ।
ਵੇਖੋ ਜੀ, ਉਹ 2 ਕਿੱਲੇ ਜ਼ਮੀਨ ਸੀ, 2 ਕਿੱਲੇ 'ਚ ਇੰਦਰਾ ਕਲੋਨੀ ਕੱਟੀ ਗਈ, 2 ਕਿੱਲੇ ਜੋ ਪਲਾਟ ਉਹਨਾਂ ਦੇ ਹੈਗੇ ਆ, ਸਭ ਕੁਝ ਉੱਥੇ ਹੈਗਾ। ਹੁਣ ਇਹ ਥੋੜ੍ਹਾ ਵੀ ਆਪਾਂ ਜਿਹੜੀ ਨਾਲ ਲੱਗਦੀ ਜ਼ਮੀਨ ਉਹ 'ਚ ਸਕੂਲ ਖੋਲ੍ਹ ਦਈਏ ਤੇ ਆਪਾਂ ਉਹ 'ਚ ਗੁਰਦੁਆਰਾ ਸਾਹਿਬ ਬਣਾ ਦਈਏ, ਮੰਦਿਰ ਬਣਾ ਦਈਏ। ਇਹ ਤਾਂ ਫਿਰ ਜਿਹੜਾ ਮਰਜ਼ੀ ਕੱਲ੍ਹ ਨੂੰ ਉੱਠੂਗਾ, ਜਿੱਥੇ ਕੋਈ ਮਰਜ਼ੀ ਬਣਾ ਦੂ ਜਾ ਕੇ।
ਉਹ ਕਹਿੰਦੇ ਕਿ ਜਦੋਂ ਕਲੋਨੀ ਕੱਟੀ ਗਈ ਆ, ਉਦੋਂ ਸਕੂਲ ਦੀ ਤੇ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ, ਗੁਰੂ ਘਰ ਦੀ ਪ੍ਰੋਵੀਜ਼ਨ ਨਾਲ ਰੱਖੀ ਗਈ।
ਕੋਈ ਸਾਨੂੰ ਪਤਾ।
ਕੋਈ ਉਹਨਾਂ ਕੋਲ ਮਤਾ ਨਹੀਂ ਗਾ, ਕੋਈ ਗੱਲ ਨਹੀਂ ਗੀ, ਕੋਈ ਬਾਤ ਨਹੀਂ ਗੀ। ਸਿਰਫ 2 ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪ੍ਰੋਗਰਾਮ ਸੀ, ਉਹਦੇ 'ਚ ਉਹਨਾਂ ਪਲਾਟ ਕੱਟੇ ਆ। ਉਹ ਪਲਾਟ ਸਾਰੇ ਉਹਨਾਂ ਦੇ ਕੋਲ ਆ। ਇਹ ਤੇ ਵੇਖੋ ਨਾ, ਜਮ੍ਹਾਂਬੰਦੀਆਂ ਬੋਲਣ ਡਈਆਂ, ਗਰਦੌਰੀਆਂ ਬੋਲਣ।
4 ਮਰਲੇ ਜ਼ਮੀਨ ਆ ਜਿਹਦੇ ਵਿੱਚ ਉਹਨਾਂ ਨਿਸ਼ਾਨ ਸਾਹਿਬ ਲਾਇਆ।
ਇਹ ਹੁਣ ਭਾਈ ਸਾਹਿਬ ਤੁਹਾਨੂੰ ਕਰਨਗੇ ਗੱਲ।
ਤੇ ਇਹ 5 ਕਨਾਲ 4 ਮਰਲੇ ਦੀ ਅੱਜ ਤੱਕ।
ਇੰਦਰਜੀਤ ਸਿੰਘ ਮਾਨ ਹੈ ਜੀ, ਮੈਂ ਇਸ ਗੁਰੂ ਕੀ ਵਡਾਲੀ ਦਾ ਵਸਨੀਕ ਹਾਂ। ਮੈਂ ਕੁਝ ਇਸ ਲੀਗਲ ਪੁਆਇੰਟ ਆਫ ਤੇ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਹਾਂ ਵੀ ਇਹ ਜੋ ਜ਼ਮੀਨ ਸੀ, ਇਹ ਸਾਡੇ ਬਜ਼ੁਰਗਾਂ ਨੇ ਜਦੋਂ ਮੁਰੱਬੇਬੰਦੀ ਹੋਈ ਹੈ ਨਾ, ਉਦੋਂ ਬੈਠ ਕੇ ਤੇ ਵੱਖਰੇ ਵੱਖਰੇ ਜਾਤੀਆਂ ਨੂੰ ਵੰਡ ਕੀਤੀ ਆ। ਉਹਨਾਂ 'ਚ ਮਜ਼੍ਹਬੀ ਸਿੰਘ ਸੀ, ਉਹਨਾਂ 'ਚ ਘੁਮਿਆਰ ਸਿੰਘ ਵੀ ਸੀ, ਉਹਨਾਂ 'ਚ ਤਰਖਾਣ ਸਿੰਘ ਵੀ ਸੀ ਤੇ ਹੋਰ ਜਿਹੜੇ ਸਾਡੇ ਮਹਿਰੇ ਸਿੰਘ ਸੀ, ਉਹਨਾਂ ਨੂੰ ਅਲੱਗ-ਅਲੱਗ ਥਾਂ ਦੇ ਉੱਤੇ ਇਹ ਜ਼ਮੀਨਾਂ ਅਲਾਟ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇਹ 2.25 ਕਿੱਲੇ ਇੰਦਰਾ ਕਲੋਨੀ ਨੂੰ ਅਲਾਟ ਕੀਤੀ ਗਈ ਅਤੇ ਬਾਕੀ ਕੁਝ ਜ਼ਮੀਨ ਬਾਬਾ ਸੰਗਤ ਸਿੰਘ ਗੁਰਦੁਆਰਾ ਏ, ਉਹਨਾਂ ਨੂੰ ਅਲਾਟ ਕੀਤੀ ਗਈ। ਇਸ ਤਰ੍ਹਾਂ ਬਹੁਤ ਚੰਗੇ ਮਾਹੌਲ ਦੇ ਵਿੱਚ ਇਹ ਕੰਮ ਚੱਲਦਾ ਆ ਰਿਹਾ ਸੀ, ਪਰ 2 ਜੂਨ ਨੂੰ ਕੋਈ ਸ਼ਰਾਰਤੀ ਅਨਸਰਾਂ ਨੇ ਰਾਤ ਨੂੰ ਕੋਈ ਤਕਰੀਬਨ 11 ਕੁ ਵਜੇ ਜੋ ਇਹ 5 ਕਨਾਲ ਤੇ 4 ਮਰਲੇ ਜ਼ਮੀਨ ਦੇ ਉੱਤੇ ਜਾ ਕੇ ਰਾਤ ਨੂੰ ਨਿਸ਼ਾਨ ਸਾਹਿਬ ਲਾ ਦਿੱਤਾ।
ਜੋ ਕਿ ਇੱਕ ਬਹੁਤ ਹੀ ਗੈਰ ਕਾਨੂੰਨੀ ਅਤੇ ਪੰਥਕ ਮਰਿਆਦਾ ਦੇ ਉਲਟ ਸੀ। ਉਸ ਤੋਂ ਬਾਅਦ ਜੋ ਵੀ ਤੁਹਾਨੂੰ ਮੋਹਤਬਰ ਸੱਜਣਾ ਨੇ ਦੱਸ ਦਿੱਤਾ ਹੈ ਵੀ ਅਸੀਂ ਕੀ ਕੀ ਕਾਰਵਾਈ ਕੀਤੀ। ਮੈਂ ਸਿਰਫ ਜੋ ਪ੍ਰੈਸ ਦੇ ਵਿੱਚ ਜਾਂ ਜੋ ਮੀਡੀਆ ਦੇ ਸੋਸ਼ਲ ਮੀਡੀਆ 'ਚ ਆ ਰਿਹਾ ਏ, ਉਹ ਸਿਰਫ ਇੱਕ ਗੱਲ ਨੂੰ ਕਹਿ ਰਹੇ ਨੇ ਵੀ ਇਹ ਬੇਅਦਬੀ ਹੋਈ, ਪਰ ਇਹਦੇ ਪਿੱਛੇ ਕਾਰਨ ਕੀ ਸੀ ਬੇਅਦਬੀ ਦੇ, ਉਹ ਉਹਨਾਂ ਨੇ ਜਾਣਕਾਰੀ ਨਹੀਂ, ਕਿਉਂਕਿ ਪ੍ਰੈਸ ਦੇ ਵਿੱਚ ਉਹਨਾਂ ਨੇ ਇਹ ਗਲਤ ਤਸਵੀਰ ਪੇਸ਼ ਕੀਤੀ ਏ ਵੀ ਇਹਨਾਂ ਨੂੰ ਕੁਝ ਕਿਸਾਨ ਪਰਿਵਾਰਾਂ ਨੇ, ਤਕੜੇ ਪਰਿਵਾਰਾਂ ਨੇ ਇੱਕ ਦਲਿਤ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਅਲਾਟ ਕੀਤੀ ਸੀ, ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਜਿਹੜਾ ਇਹ ਬਿਲਕੁਲ ਪ੍ਰੋਪੇਗੈਂਡਾ ਸੀ, ਜਦੋਂ ਕਿ ਅਸੀਂ ਹਰ ਇੱਕ ਪ੍ਰਸ਼ਾਸਨ ਨਾਲ ਅਤੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਧਿਰਾਂ ਨਾਲ ਜਾ ਕੇ ਰਾਬਤਾ ਕੀਤਾ ਤੇ ਉਹਨਾਂ ਦੇ ਵੱਲੋਂ ਹੀ ਜਦੋਂ ਸਾਨੂੰ ਇਹ ਕਿਹਾ ਗਿਆ ਕਿ ਇਹ ਬਿਲਕੁਲ ਹੀ ਬੇਅਦਬੀ ਹੋਈ ਆ, ਪੰਥਕ ਮਰਿਆਦਾ ਦੇ ਉਲਟ ਹੋਈ ਆ ਤੇ ਤੁਸੀਂ ਇਹਨੂੰ ਨਿਸ਼ਾਨ ਸਾਹਿਬ ਪੰਥਕ ਮਰਿਆਦਾ ਦੇ ਅਨੁਸਾਰ ਉਤਾਰ ਸਕਦੇ ਜੋ। ਸਾਡਾ ਚਲੋ ਹੋ ਸਕਦਾ ਆ ਕਿ ਸਾਡੇ ਮੌਕੇ ਦੇ ਉੱਤੇ ਸਾਡੇ ਕੋਲ ਜਿਹੜੀ ਉਹ ਕਾਰਵਾਈ ਉਹ ਗਲਤ ਹੋਈ, ਪਰ ਸਾਡੀ ਭਾਵਨਾ ਗਲਤ ਨਹੀਂ ਸੀ। ਸਾਡਾ ਜੋ ਮਕਸਦ ਸੀ ਵੀ ਉਹ ਨਿਸ਼ਾਨ ਸਾਹਿਬ ਦੀ ਬੇਅਦਬੀ ਨਾ ਹੋਵੇ, ਕਿਉਂਕਿ ਕਬਜ਼ੇ ਵਾਲੀ ਜਗ੍ਹਾ ਤੇ ਨਿਸ਼ਾਨ ਸਾਹਿਬ ਲੱਗਾ ਸੀ ਤੇ ਆਲੇ ਦੁਆਲੇ ਬਿਲਕੁਲ ਤੁਸੀਂ ਅਜੇ ਵੀ ਵੇਖ ਸਕਦੇ ਜੋ ਵੀ ਉਹ ਹਾਲਾਤ ਜਿਹੜੇ ਨਾ ਉੱਥੇ ਇੱਕ ਆਪਾਂ ਆਪਣੇ ਪਵਿੱਤਰ ਨਿਸ਼ਾਨ ਸਾਹਿਬ ਨੂੰ ਉੱਥੇ ਸਥਾਪਿਤ ਨਹੀਂ ਕਰ ਸਕਦੇ। ਦੂਜਾ ਜਿਹੜਾ ਉਹ ਬੋਲਦੇ ਨੇ ਨਾ ਵੀ ਸਾਡੇ ਕੋਲੋਂ ਇਹ ਅਲਾਟ ਹੋਈ ਸੀ, ਅੱਜ ਕੋਈ ਵੀ ਉਹਨਾਂ ਕੋਲ ਡਾਕੂਮੈਂਟ ਇਹੋ ਜਿਹਾ ਨਹੀਂ ਜਿਹਦੇ ਤੇ ਲਿਖਿਆ ਗਿਆ ਹੋਵੇ ਕਿ ਇਹ ਜ਼ਮੀਨ ਦਲਿਤ ਪਰਿਵਾਰਾਂ ਨੂੰ ਜਾਂ ਸਾਡੇ ਐਸਸੀ ਭਾਈਚਾਰੇ ਨੂੰ ਇਹ ਸਕੂਲ ਵਾਸਤੇ ਤੇ ਗੁਰਦੁਆਰੇ ਵਾਸਤੇ ਅਲਾਟ ਹੋਈ ਸੀ।
ਮਾਨ ਸਾਹਿਬ, ਉਹ ਕਹਿੰਦੇ ਆ ਕਿ ਹਜੇ ਵੀ ਉੱਥੇ ਹੀ ਨੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਉੱਥੇ ਵੱਡੀ ਗਿਣਤੀ 'ਚ ਪਹੁੰਚਿਆ। ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਅਸੀਂ ਹਰ ਹਾਲਤ ਦੇ ਵਿੱਚ ਇੱਥੇ
ਵੇਖੋ, ਇਹ ਤੇ ਹੁਣ ਗੇਂਦ ਪ੍ਰਸ਼ਾਸਨ ਦੇ ਪਾਲੇ 'ਤੇ ਆ ਜੀ। ਅਗਰ ਉਹ ਨਿਸ਼ਾਨ ਸਾਹਿਬ ਲਾਹੁਣਗੇ ਤੇ ਫੇਰ ਤੇ ਉਹ ਬਿਲਕੁਲ ਉਹਨਾਂ ਦਾ ਆਪਣੇ ਪ੍ਰਸ਼ਾਸਨ ਸਰਕਾਰ ਦਾ, ਇੱਕ ਸਰਕਾਰ ਦੇ ਹੁੰਦਿਆਂ ਉਹ ਕਬਜ਼ਾ ਕਰਨਗੇ। ਇਸ ਦੀ ਫਿਰ ਜ਼ਿੰਮੇਵਾਰੀ ਸਰਕਾਰ ਦੀ ਹੈ, ਜਦੋਂ ਕਿ ਸਾਡੇ ਕੋਲ ਖੁਦ ਲੈਟਰਾਂ ਨੇ ਜਿਹਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਨੇ ਐਸਜੀਪੀਸੀ ਸੈਕਟਰੀ ਨੂੰ ਲਿਖਿਆ ਆ ਵੀ ਉੱਥੇ ਕੁਝ ਬੰਦਿਆਂ ਨੇ ਕਬਜ਼ਾ ਕਰ ਲਿਆ ਆ ਤੇ ਆਪਣੇ ਸੇਵਾਦਾਰ ਭੇਜ ਕੇ ਤੁਸੀਂ ਇਹ ਕਬਜ਼ਾ ਹਟਾਓ ਨਿਸ਼ਾਨ ਸਾਹਿਬ ਦਾ। ਅਸੀਂ ਵੀ ਜਦੋਂ ਐਸਜੀਪੀਸੀ ਨੂੰ ਮਿਲੇ, ਸਿੰਘ ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਇਹੋ ਹਦਾਇਤ ਕੀਤੀ ਆ ਵੀ ਤੁਸੀਂ ਉਹਨੂੰ ਗੁਰਮਰਿਆਦਾ ਦੇ ਅਨੁਸਾਰ ਉਤਾਰ ਦਿਓ। ਪਰ ਪ੍ਰਸ਼ਾਸਨ ਨੇ ਬਹੁਤ ਕਾਹਲੀ 'ਚ ਆਣ ਕੇ, ਪ੍ਰੈਸ ਦੇ ਵਿੱਚ ਜ਼ਿਆਦਾ ਸੋਸ਼ਲ ਮੀਡੀਆ 'ਤੇ ਆਉਣ ਕਰਕੇ, ਬਗੈਰ ਕਿਸੇ ਲੀਗਲ ਐਡਵਾਈਜ਼ਰੀ ਤੋਂ, ਕਿਉਂਕਿ ਇਹ ਜਿਹੜਾ ਪਰਚਾ ਆ ਜਦੋਂ ਵੀ ਧਾਰਮਿਕ ਭਾਵਨਾਵਾਂ ਦਾ, ਇਹਦੇ ਵਾਸਤੇ ਲੀਗਲ ਐਡਵਾਈਜ਼ਰ ਲੈਣੀ ਪੈਂਦੀ ਆ। ਉਹਨਾਂ ਕੋਈ ਲੀਗਲ ਐਡਵਾਈਜ਼ਰ ਨਹੀਂ ਲਈ ਅਤੇ ਉਹਨਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਜਿਹੜੇ ਉਸ ਵੇਲੇ ਬੰਦੇ ਉੱਥੇ ਹਾਜ਼ਰ ਵੀ ਨਹੀਂ ਸਨ। ਇਹ ਬੰਦੇ ਉਸ ਟਾਈਮ ਤੇ ਕੋਈ ਵੀ ਹਾਜ਼ਰ ਨਹੀਂ ਸੀ ਜਿਨ੍ਹਾਂ ਤੇ ਪਰਚਾ ਕੀਤਾ ਗਿਆ। ਇਹ ਗੈਰ ਕਾਨੂੰਨੀ ਆ। ਬਾਕੀ ਤੁਸੀਂ ਸਮਝ ਸਕਦੇ ਜੋ ਵੀ ਜੋ ਵੀ ਹੋਇਆ ਆ, ਉਹ ਉਹਨਾਂ ਨੇ ਪੰਥਕ ਅਤੇ ਪ੍ਰਸ਼ਾਸਨਿਕ ਜਿਹੜੇ ਕਾਰਵਾਈ ਸੀ ਉਹਦੇ ਬਿਲਕੁਲ ਉਹਦੇ ਉਲਟ ਕੀਤਾ ਆ। ਅਤੇ ਅਸੀਂ ਸਿਰਫ ਜੋ ਵੀ ਜਿੰਨਾ ਵੀ ਸਾਡਾ ਇਹ ਭਾਈਚਾਰਾ ਆ, ਇਹਦੇ ਵਿੱਚ ਸਾਰਾ ਆਇਆ, ਸਮੁੱਚਾ ਪਿੰਡ ਦਾ ਭਾਈਚਾਰਾ ਆਇਆ ਹੈ, ਇਹ ਦੱਸਣ ਲਈ ਆਇਆ ਹੈ ਵੀ ਇੱਥੇ ਸਾਡਾ ਆਪਸੀ ਪ੍ਰੇਮ ਆ, ਕੋਈ ਬੇਅਦਬੀ ਨਹੀਂ ਹੋਈ। ਜੋ ਵੀ ਹੋਇਆ ਆ ਉਹ ਪੰਥਕ ਰਹਿਤ ਮਰਿਆਦਾ ਨਾਲ ਹੋਇਆ ਆ ਅਤੇ ਪ੍ਰਸ਼ਾਸਨ ਦੀ ਮਤਲਬ ਇਹ ਕਾਹਲੀ ਆ ਕਿ ਸਾਡੇ ਕੁਝ ਵੀਰਾਂ ਤੇ ਪਰਚਾ ਕਰ ਦਿੱਤਾ ਆ। ਅਜੇ ਕਿ ਇਹਨੂੰ ਕੁਝ ਚਿਰ ਇਹ 'ਤੇ ਅਸੀਂ ਮੰਗ ਕਰਦੇ ਹਾਂ ਕਿ ਇਹਦੇ ਤੇ ਇਨਕੁਆਇਰੀ ਕਰਕੇ ਅਤੇ ਉਹ ਪਰਚਾ ਵਾਪਸ ਲਿਆ ਜਾਵੇ ਅਤੇ ਜਿਸ ਤਰ੍ਹਾਂ ਵੀ ਸਥਿਤੀ ਪਹਿਲੋਂ ਸੀ ਅੱਜ ਤੋਂ 2 ਜੂਨ ਤੋਂ, 3 ਜੂਨ ਤੋਂ, ਉਸ ਤਰ੍ਹਾਂ ਦੀ ਸਥਿਤੀ ਬਹਾਲ ਕੀਤੀ ਜਾਵੇ। ਅਗਰ ਉਹਨਾਂ ਨੇ ਪਰਚਾ ਨਾ ਵਾਪਸ ਲਿਆ ਤੇ ਸਾਡਾ ਜੋ ਵੀ ਸਾਡਾ ਇਹ ਭਾਈਚਾਰਾ ਆ ਪਿੰਡ ਦਾ ਸਮੁੱਚਾ, ਅਸੀਂ ਐਜੀਟੇਸ਼ਨ ਕਰਾਂਗੇ, ਬੱਸਾਂ ਵੀ ਰੋਕਾਂਗੇ, ਅਸੀਂ ਰੇਲ ਵੀ ਰੋਕਾਂਗੇ। ਇਹਦੇ ਵਿਰੁੱਧ ਸਾਡਾ ਪ੍ਰੋਟੈਸਟ ਬਹੁਤ ਸਖਤ ਹੋਊਗਾ। ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੇ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪੋਜੀਸ਼ਨ ਐਜ਼ it is ਪਹਿਲੋਂ ਸੀ, ਉਹ ਪੋਜੀਸ਼ਨ ਬਹਾਲ ਕੀਤੀ ਜਾਵੇ। ਨਹੀਂ, ਇਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੇ ਉਹਨਾਂ ਨੇ ਉਹਨਾਂ ਨੂੰ ਜਾਂ ਕਿਸੇ ਵੀ ਗੈਰ ਅਨਸਰ ਨੇ ਉੱਥੇ ਕਬਜ਼ਾ ਕੀਤਾ।
ਮਾਨ ਸਾਹਿਬ, ਜੇ ਉਹਨਾਂ ਵੱਲੋਂ ਨਿਸ਼ਾਨ ਸਾਹਿਬ ਦੁਬਾਰਾ ਸੁਸ਼ੋਭਿਤ ਕੀਤਾ ਜਾਂਦਾ, ਤੁਹਾਡਾ ਅਗਲਾ ਕਦਮ ਕੀ ਹੈ?
ਨਹੀਂ, ਸਾਡਾ ਕੋਈ ਕਦਮ ਨਹੀਂ ਜੀ, ਇਹ ਤੇ ਹੁਣ ਪ੍ਰਸ਼ਾਸਨ ਹੀ ਵੇਖੇਗਾ, ਕਿਉਂਕਿ ਪ੍ਰਸ਼ਾਸਨ ਦੀ ਮਤਲਬ ਹਾਜ਼ਰੀ ਦੇ ਵਿੱਚ ਇਹ ਕੰਮ ਹੋਏਗਾ, ਇਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ, ਸਾਡੀ ਤੇ ਕੋਈ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਜੋ ਹਾਲਾਤ 3 ਜਨਵਰੀ, ਆਪਣੇ 3 ਜੂਨ ਤੋਂ ਪਹਿਲੋਂ ਸੀ ਜਦੋਂ ਇਹਨਾਂ ਨੇ, ਉਹੀ ਹਾਲਾਤ ਮੇਨਟੇਨ ਕਰ ਦਿੱਤੇ ਜਾਣ ਤੇ ਇਹ ਜਿਹੜਾ ਪਰਚਾ ਆ ਇਹ ਵਾਪਸ ਲਿਆ ਜਾਵੇ, ਨਹੀਂ ਤੇ ਇਹਦੇ ਖਿਲਾਫ ਸੰਘਰਸ਼ ਕੀਤਾ ਜਾਏਗਾ।
ਜਸਵੰਤ ਸਿੰਘ ਸਨ ਆਫ ਸਰੈਣ ਸਿੰਘ, ਗੁਰੂ ਕੀ ਵਡਾਲੀ। ਮੈਂ ਜ਼ਮੀਨ ਵਾਹ ਰਿਹਾ ਸੀ।
ਕਿੰਨੇ ਚਿਰ ਤੋਂ ਵਾਹ ਰਹੇ?
ਆਪ ਦੱਸਦਾ ਜੀ, ਦੱਸਦਾ ਜੀ। ਇਹ ਸੰਨ 73-74 ਦੀ ਗਰਦੌਰੀ ਆ ਜੀ, 73-74 ਦੀ ਗਰਦੌਰੀ ਆ। ਉਸ ਤੋਂ ਲੈ ਕੇ ਇਹ 18-19 ਦੀ, 2018-19 ਦੀ ਗਰਦੌਰੀ ਆ ਜੀ। ਅੱਜ ਤੱਕ ਅਸੀਂ ਜ਼ਮੀਨ ਵਾਹ ਰਹੇ ਹਾਂ। ਇਹ 18-19 ਦੀ ਗਰਦੌਰੀ ਨਵੀਂ ਆ ਜਮ੍ਹਾਂਬੰਦੀ। ਅੱਜ ਤੱਕ ਅਸੀਂ 64-65 ਤੋਂ ਲੈ ਕੇ, ਖੈਰ ਸਾਡੇ ਕੋਲ 73-74 ਦੀ ਆ ਜਮ੍ਹਾਂਬੰਦੀ, ਅਸੀਂ 73-74 ਤੋਂ ਹੀ ਗਿਣਦੇ ਹਾਂ।
ਨਿਸ਼ਾਨ ਸਾਹਿਬ ਲੱਗੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਹਾਂਜੀ।
ਮਕਈ ਦੀ।
ਕਿਸ ਮਕਸਦ ਨਾਲ ਲਾਇਆ ਗਿਆ ਸੀ ਨਿਸ਼ਾਨ ਸਾਹਿਬ, ਜੋ ਤੁਸੀਂ ਪੈਲੀ ਪਹਿਲਾਂ ਹੀ
ਇਹ ਜੀ ਪੈਲੀ ਜ਼ਮੀਨ ਬੀਜੀ ਹੋਈ ਸੀ, ਐਡੀ ਐਡੀ ਮਕਈ ਸੀ ਵਿੱਚ, ਮਕਈ ਦੇ ਵਿੱਚ ਖੜਾ ਕਰ ਦਿੱਤਾ ਰਾਤ 11:30 ਵਜੇ। ਅਸੀਂ ਸਵੇਰੇ ਜਾ ਕੇ ਵੇਖਿਆ, ਅਸੀਂ ਉਸੇ ਵੇਲੇ ਪਹਿਲੋਂ ਇਹਨਾਂ ਕੋਲ ਗਏ, ਪਤਾ ਕੀਤਾ, ਫਿਰ ਅਸੀਂ ਥਾਣੇ ਗਏ। ਥਾਣੇ ਵਾਲਿਆਂ ਨੇ ਦੋ ਸਿਪਾਹੀ ਮੇਰੇ ਨਾਲ ਭੇਜੇ ਉੱਥੇ, ਉਹਨਾਂ ਨੂੰ ਆਖਿਆ ਵੀ ਕੰਮ ਬੰਦ ਕਰ ਦਿਓ, ਪਰ ਉਹਨਾਂ ਕੋਈ ਪਰਵਾਹ ਨਹੀਂ ਕੀਤੀ। ਉਹ ਸਿਪਾਹੀ ਜਿਹੜੇ ਸੀ ਉਹ ਅਰਮਾਨ ਨਾਲ ਮੁੜ ਗਏ ਘਰ ਨੂੰ। ਫਿਰ ਦੂਜੇ ਚੌਥੇ ਦਿਨ ਫਿਰ ਐਸਐਸਓ ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਆਖਿਆ ਜੀ ਉਹ ਕੇਸ ਜਿਹੜਾ ਚੱਲਦਾ ਉਹਦੀ ਕਾਪੀ ਦਿਓ ਜੀ। ਆਹ ਵੇਖੋ, ਆਪਣਾ ਕਾਰਪੋਰੇਸ਼ਨ ਦੇ ਨਾਲ ਸਾਡਾ ਕੇਸ ਚੱਲਣ ਡਿਆ। ਹਾਂ ਠੀਕ ਹੈ, ਉਹ ਕਾਬਜ਼ ਆ ਜਾਂ ਅਸੀਂ ਕਾਬਜ਼ ਆ, ਇਹ ਵੱਖਰੀ ਗੱਲ ਹੈ, ਸਾਡਾ ਉਹਨਾਂ ਨਾਲ ਝਗੜਾ ਚੱਲਦਾ ਵਾ। ਇਹ ਜਦੋਂ ਫੈਸਲਾ ਹੋਊਗਾ ਉਦੋਂ ਪਤਾ ਲੱਗੂ। 3/8 ਤਰੀਕ ਭੁਗਤੀ ਆ, ਹੁਣ 5/9 ਤਰੀਕ ਆ ਇੱਥੇ ਕੋਰਟ ਦੇ ਵਿੱਚ। ਉਹ ਵੇਖੋ ਹੁਣ ਜਿਹੜੇ ਪਾਸੇ ਲੱਗੂ ਵੇਖੀ ਜੀ।
ਪਰ ਉਹਨਾਂ ਦੀ ਕੀ ਮਨਸ਼ਾ ਸੀ?
ਉਹਨਾਂ ਦੀ ਮਨਸ਼ਾ ਇਹੋ, ਉਹ ਵੀ ਤੁਹਾਨੂੰ ਦੱਸਦਾ ਜੀ।
ਆਹ ਵੇਖੋ, ਨਗਰ ਨਿਗਮ ਕੋਲ ਗਏ ਹਾਂ ਅਸੀਂ, ਉਹਨਾਂ ਨੂੰ ਦਿੱਤੀ ਆ ਦਰਖਾਸਤ। ਸ਼੍ਰੋਮਣੀ ਕਮੇਟੀ ਕੋਲ ਗਏ, ਉਹਨਾਂ ਨੂੰ ਦਿੱਤੀ ਆ ਦਰਖਾਸਤ। ਸਤਿਕਾਰ ਕਮੇਟੀ ਕੋਲ ਗਏ ਆ, ਉਹਨਾਂ ਨੂੰ ਦਿੱਤੀ ਆ ਦਰਖਾਸਤ ਵੀ ਨਿਸ਼ਾਨ ਸਾਹਿਬ ਗਲਤ ਲੱਗਾ ਹੈ। ਜੇ ਹੋਰ ਜਿੰਨੀਆਂ ਜਥੇਬੰਦੀਆਂ ਇਹਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਅਸੀਂ ਜਾ ਕੇ ਮਿਲੇ ਆ, ਪਰ ਕੋਈ ਸੁਣਵਾਈ ਨਹੀਂ। ਆਪਣਾ ਕਾਰਪੋਰੇਸ਼ਨ ਵਾਲੇ, ਆਹ ਵੇਖੋ, ਕਾਰਪੋਰੇਸ਼ਨ ਨੂੰ ਚਿੱਠੀਆਂ ਕੱਢੀਆਂ ਹਾਂ।
ਪੁਲਿਸ ਵੱਲੋਂ ਤੁਹਾਡੇ ਖਿਲਾਫ ਕੀ ਕਾਰਵਾਈ ਕੀਤੀ ਗਈ ਜੀ? ਪੁਲਿਸ ਵੱਲੋਂ, ਪੁਲਿਸ ਕਹਿੰਦੀ ਹੈ ਕਿ ਜਿਹੜਾ ਨਿਸ਼ਾਨ ਸਾਹਿਬ ਢਾਇਆ ਗਿਆ, ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਆਹਤ ਹੋਈਆਂ ਕਿਤੇ ਨਾ ਕਿਤੇ।
ਪੁਲਿਸ ਨਹੀਂ ਕਹਿੰਦੀ ਜੀ ਕੁਛ ਵੀ। ਇਹ ਸਿਰਫ ਕਬਜ਼ੇ ਦੀ ਨੀਅਤ ਨਾਲ। ਉਹਨਾਂ ਪਹਿਲਾਂ ਵੀ ਜਿਹੜੀ 2 ਕਿੱਲੇ ਕਲੋਨੀ ਕੱਟੀ ਆ ਨਾ ਜੀ, ਉਹਦੇ ਚੋਂ ਵੀ ਕੁਝ ਲੋਕ ਆ ਵੇਖੋ ਬੈਠੇ ਸਾਡੇ ਕੋਲ, ਜਿਨ੍ਹਾਂ ਕੋਲ ਸੰਦਾਂ ਹੈਗੀਆਂ ਨੇ, ਗੌਰਮੈਂਟ ਵੱਲੋਂ ਅਲਾਟਮੈਂਟ ਹੈਗੀ ਆ, ਸੰਦਾਂ ਓਰੀਜਨਲ ਕੋਲ ਨੇ, ਪਰ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ। ਇਹਨਾਂ ਨੇ ਜਿਹੜੇ ਕਬਜ਼ਾ ਕਰਨ ਰਹੇ ਨੇ, ਇਹਨਾਂ ਨੇ ਹੀ ਉਹ ਪਲਾਟ ਬਾਹਰ ਵਿੱਚ ਇੱਕ ਵੀ ਵਸਨੀਕ ਪਿੰਡ ਦਾ ਨਹੀਂ ਹੈਗਾ ਵਿੱਚ। 74 ਪਲਾਟ ਨੇ, ਉਹਨਾਂ ਦੇ ਵਿੱਚ ਪਿੰਡ ਗੁਰੂ ਕੀ ਵਡਾਲੀ ਦਾ ਇੱਕ ਵੀ ਵਸਨੀਕ ਨਹੀਂ ਹੈਗਾ।
ਕਿੰਨੀ ਪੈਲੀ ਵਾਹ ਰਹੇ ਤੁਸੀਂ, ਕਿੰਨੀ ਪੈਲੀ ਵਗ ਰਹੀ ਤੁਹਾਨੂੰ, ਕਿੰਨੇ ਕਿੱਲੇ?
ਇਹ ਸਾਡੇ ਕੋਲ ਹੈਗੀ ਆ ਤਕਰੀਬਨ, ਸਾਡੇ ਇਕੱਲਿਆਂ ਕੋਲ ਘਰ ਕੋਲ 4-5 ਕਿੱਲੇ ਥਾਂ ਹੈਗਾ।
ਨਗਰ ਨਿਗਮ ਦੀ ਪੈਲੀ ਕਿੰਨੀ ਵੈਸੇ?
18 ਕਿੱਲੇ।
ਨਗਰ 18 ਕਿੱਲੇ ਹੈਗੀ ਆ ਵੈਸੇ ਹੋਰ ਲੋਕ ਵੀ ਵਾਹੁੰਦੇ ਆ।
ਮਾਨ ਸਾਹਿਬ ਬੁਲਾਓ ਬਾਰੇ। ਮਾਨ ਸਾਹਿਬ, ਤੁਸੀਂ ਬੋਲ ਦਿਓ ਇੱਧਰੋਂ ਆਏ। ਇਹ ਪਾਣੀ ਫੜੀ।
ਹਾਂਜੀ ਮਾਨ ਸਾਹਿਬ, ਨਾਮ ਦੱਸ ਕੇ ਆਪਣਾ।
ਹਾਂਜੀ, ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ।
ਜਗਤਾਰ ਸਿੰਘ ਜੀ ਮਾਨ, ਪਿੰਡ ਗੁਰੂ ਕੀ ਵਡਾਲੀ, ਇੱਥੋਂ ਦੇ ਵਸਨੀਕ ਹਾਂ।
ਮਾਨ ਸਾਹਿਬ, ਜਿਹੜੀ ਘਟਨਾ ਹੋਈ ਹੈ, ਹੋਈ ਜਿਹੜੀ ਕੱਲ ਘਟਨਾ ਹੋਈ, ਪਹਿਲਾਂ ਨਿਸ਼ਾਨ ਸਾਹਿਬ ਲਗਾਇਆ ਗਿਆ, ਉਹ ਬੇਅਦਬੀ ਹੋਈ, ਫਿਰ ਨਿਸ਼ਾਨ ਸਾਹਿਬ ਤੋੜਿਆ ਗਿਆ, ਉਹ ਬੇਅਦਬੀ ਹੋਈ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਹੜੀ ਬੇਅਦਬੀ ਵਾਲੀ ਗੱਲ ਆ ਨਾ, ਜਿਹੜਾ ਰਾਤ ਨੂੰ ਆਪਾਂ 11, 11:30 ਨਿਸ਼ਾਨ ਸਾਹਿਬ ਉੱਥੇ ਲਾਉਂਦੇ ਆ, ਇੱਕ ਜ਼ਮੀਨ ਵਗਦੀ ਜ਼ਮੀਨ ਦੇ ਵਿੱਚ,
ਮਕਈ।
ਉਹ ਕੋਈ ਲੋੜ ਨਹੀਂ। ਉੱਥੇ ਕਿੱਡੀ ਕਿੱਡੀ ਮਕਈ ਸੀ। ਬੇਅਦਬੀ ਤਾਂ ਉਹਨਾਂ ਨੇ ਕੀਤੀ। ਕੋਈ ਰਾਤ 11 ਵਜੇ ਕੋਈ ਮਰਜ਼ਾਦਾ ਨਹੀਂ ਕਹਿੰਦੀ ਕਿ ਆਪਾਂ ਰਾਤ ਜਾ ਕੇ ਉੱਥੇ ਕਬਜ਼ਾ ਕਰ ਲਈਏ। ਜਿੱਥੇ ਗੁਰੂ ਗ੍ਰੰਥ ਸਾਹਿਬ ਆ, ਉੱਥੇ ਨਿਸ਼ਾਨ ਸਾਹਿਬ। ਇਹ ਬਹੁਤ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਆ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ, ਪ੍ਰਸ਼ਾਸਨ ਕੋਲ ਵੀ ਗਏ ਆ, ਪਰ ਨਹੀਂ। ਗੁਰਦੁਆਰੇ ਤੇ ਸਾਡੇ ਇੱਥੇ ਧਾਰਮਿਕ ਵੇਖੋ ਕਿੰਨੇ ਆ, ਇਹ ਕਦੀ ਗੁਰਦੁਆਰੇ ਨਹੀਂ ਆਏ। ਉੱਥੇ ਗੁਰਦੁਆਰਾ ਇੱਕ ਇਹਨਾਂ ਨੇ ਬਣਾਇਆ, ਉੱਥੇ ਉਹਨਾਂ ਨੇ ਆਪਣੀ ਮਰਜ਼ਾਦਾ ਚਲਾਈ ਆ। ਉੱਥੇ ਗੁਰੂ ਗ੍ਰੰਥ ਸਾਹਿਬ ਰੱਖਣ।
ਮਾਨ ਸਾਹਿਬ ਕਹਿੰਦੇ ਕਿ ਇੱਕ ਪਿੰਡ ਤੇ ਇੱਕ ਗੁਰੂ ਸਾਹਿਬ, ਇੱਕ ਗੁਰੂ ਘਰ ਜਿਹੜਾ ਹੋਣਾ ਚਾਹੀਦਾ। ਲੱਗਦਾ ਨਹੀਂ ਹੈ ਕਿ ਇਸ ਤਰ੍ਹਾਂ ਥਾਂ ਥਾਂ ਤੇ ਗੁਰੂ ਘਰ ਜਿਹੜੇ ਬਣਾਏ ਜਾ ਰਹੇ ਆ ਜਾਂ ਨਿਸ਼ਾਨ ਸਾਹਿਬ ਜਿਹੜੇ ਸੁਸ਼ੋਭਿਤ ਕੀਤੇ ਜਾਂਦੇ, ਕਿਤੇ ਨਾ ਕਿਤੇ ਕਬਜ਼ੇ ਦੇ ਨੀਤਾਂ ਦੇ ਨਾਲ ਹੀ ਕੀਤੇ ਜਾ ਰਹੇ?
ਬਿਲਕੁਲ ਜੀ, ਇਹ ਕਬਜ਼ੇ ਦੀ ਨੀਤ ਦੇ ਨਾਲ ਹੀ ਕੀਤੇ ਗਏ ਆ। ਜੇ ਪਰਾਂ ਕਲੋਨੀ ਆ, ਉੱਥੇ ਕਿਉਂ ਨਹੀਂ ਜ਼ਿਮੀਂਦਾਰਾਂ ਨੇ ਕਬਜ਼ਾ ਕਰ ਲਿਆ ਜਾਂ ਉੱਥੇ ਕਿਉਂ ਨਹੀਂ ਰੋਕ ਦਿੱਤਾ ਗਿਆ? ਇਹ ਪੰਜ ਚਾਰ ਬੰਦੇ ਨੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ।
ਔਰ ਇਹਨੂੰ ਵੰਡ ਪਾ ਰਹੇ ਆ, ਇਹ ਮਜ਼੍ਹਬੀ ਸਿੱਖ ਆ, ਇਹ ਜੱਟ ਸਿੱਖ ਆ, ਕੋਈ ਇਹੋ ਜਿਹੀ ਨਹੀਂ ਭਾਈਚਾਰੇ ਨੂੰ ਠੇਸ ਆ ਰਹੀ ਆ। ਇਹ ਸਿਰਫ ਪੰਜ ਚਾਰ ਬੰਦੇ ਨੇ, ਹੋਰ ਕੋਈ ਨਗਰ ਵੇਖੋ ਕਿੱਡਾ ਗੁਰੂ ਕੀ ਵਡਾਲੀ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹਨਾਂ ਨੇ ਮਾਹੌਲ ਖਰਾਬ ਕੀਤਾ। ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਗਏ ਆ, ਦਰਖਾਸਤ ਦਿੱਤੀ ਗਈ ਆ, ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ। ਚਾਹੀਦਾ ਤੇ ਇਹ ਸੀ ਵੀ 11:30 ਵਜੇ ਕਿਹੜੀ ਮਰਜ਼ਾਦਾ, ਉਦੋਂ ਬੇਅਦਬੀ ਨਹੀਂ, ਉਹਨਾਂ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ ਸੀ, ਨਾ ਕਿ ਇਹਨਾਂ ਬੰਦਿਆਂ ਤੇ। ਇਹਨਾਂ ਨੇ ਤੇ ਆਗਿਆ ਲੈ ਕੇ ਮਰਜ਼ਾਦਾ ਦੇ ਨਾਲ ਬਕਾਇਦਾ ਅਰਦਾਸ ਕੀਤੀ ਆ।